ਜਿੰਨੇ ਆਪਾਂ ਭਾਂਡੇ ਗੁਰੂ ਕੇ ਲੰਗਰ ਦੇ ਮਾਂਜਾਂਗੇ ਨਾ, ਕਿਉਂਕਿ ਪਹਿਲਾਂ ਪਹਿਲਾਂ ਥੋੜ੍ਹਾ ਲੱਗਦਾ ਹੈ। ਇਸ ਘਰ 'ਚ ਤੇ ਨਗਦੋ ਨਗਦ ਮਾਲ ਏ। ਸ਼ਾਮ ਨੂੰ 1 ਘੰਟਾ ਸੇਵਾ ਕਰੋ ਤੇ ਨਾਲ simran ਕਰੋ ਕਿ ਕਰੀਏ, ਤੇ ਸਵੇਰੇ ਅੰਮ੍ਰਿਤ ਵੇਲੇ ਦੇ ਨਿਤਨੇਮ ਵਿੱਚ ਉਹਦਾ ਫਲ ਮਿਲ ਜਾਣਾ ਹੈ। ਇੱਥੇ ਕੋਈ ਉਧਾਰ ਹੈ ਹੀ ਨਹੀਂ ਜੀ ਇੱਥੇ। ਪਰ ਸ਼ਰਤ ਇੱਕ ਕਿ ਸੇਵਾ ਕਰਦਿਆਂ ਸਿਰਫ ਅੰਦਰ simran ਚੱਲਦਾ ਹੋਵੇ, ਚਾਹੇ ਵਾਹਿਗੁਰੂ ਬੋਲੇ, ਚਾਹੇ ਸਤਨਾਮ ਬੋਲੇ। ਮਨ ਨੂੰ ਕੰਟਰੋਲ ਕਰਨਾ ਬਹੁਤ ਮੁਸ਼ਕਲ ਹੈ। ਜਿਹੜਾ ਬੰਦਾ ਸੰਗਤ ਦੀ ਸੇਵਾ ਕਰਦਾ ਹੈ, ਗੁਰਮੁਖੋ, ਨਾਲ ਜੇ ਭਾਂਡੇ ਮਾਂਜ ਰਿਹਾ, ਝਾੜੂ ਲਾ ਰਿਹਾ ਹੈ, ਕੋਈ ਸੇਵਾ ਕਰ ਰਿਹਾ ਹੈ, ਕੁਛ ਵੀ ਨਾ ਆਵੇ, ਸਿਰਫ ਵਾਹਿਗੁਰੂ ਵਾਹਿਗੁਰੂ ਕਹੀ ਜਾਏ। ਗੁਰਮੁਖੋ, ਇਹ ਭਾਂਡੇ ਮਾਂਜਣੇ ਐਵੇਂ ਨਹੀਂ। ਮੈਂ ਫਿਰ ਦੁਹਾਈ ਦੇਣਾ, ਜੇ ਪਾਪ ਕਰਮ ਅੱਗੇ ਜਾਂਦੇ ਨੇ, ਜਿਹੜਾ ਸਿੱਖ ਸੇਵਾ ਦਾ ਪੁੰਨ ਕਰਮ ਕਰਦਾ, ਉਹ ਕਿਉਂ ਨਹੀਂ ਅੱਗੇ ਜਾਏਗਾ?